घमंड में भी अक्सर घमंड में भी अक्सर कुछ रिश्ते ख़त्म हो जाते हैं। कसूर हर बार गलतियों का नहीं होता। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Satinderjeet Manchanda. ਅੱਜ ਦਾ ਸਭ ਤੋਂ ਵੱਡਾ ਦੁਖਾਂਤ ਕੀ ਹੈ? ਰਿਸ਼ਤੇ ਬਣਦੇ ਆ, ਟੁੱਟ ਜਾਂਦੇ ਆ। ਰਿਸ਼ਤੇ ਪਹਿਲੇ ਦੇ ਵਾਂਗੂ ਸਦੀਵੀ ਨਹੀਂ ਰਹਿੰਦੇ। ਅੱਜ ਅਸੀਂ ਗੱਲ ਕਰੀਏ ਅਫੇਅਰ ਦੀ ਗੱਲ ਕਰ ਲਈਏ, ਬਣਿਆ, ਟੁੱਟਿਆ। ਪੁਰਾਣੇ ਸਮੇਂ 'ਚ ਕੋਈ ਰੀਜ਼ਨ ਹੁੰਦਾ ਸੀ, ਮਾਂ-ਬਾਪ ਨੇ ਕਿਤੇ ਵਿਆਹ ਕਰਤਾ ਹੈ ਲੜਕੀ ਦਾ, ਕੁਛ ਇਸ ਤਰ੍ਹਾਂ ਹੋ ਗਿਆ, ਫਿਰ ਅਫੇਅਰ ਟੁੱਟਦਾ ਹੈ। ਪਰ ਅੱਜ ਤਾਂ ਆਪਾਂ ਆਪਸ ਵਿੱਚ ਹੀ ਬਹੁਤ ਜਲਦੀ ਬਹੁਤ ਜਲਦੀ ਰਿਸ਼ਤਾ ਬਣਦਾ ਹੈ, ਬਹੁਤ ਜਲਦੀ ਰਿਸ਼ਤਾ ਟੁੱਟਦਾ, ਪਤਾ ਹੀ ਨਹੀਂ ਲੱਗਦਾ ਕਿੰਨੀ ਜਲਦੀ ਬਣ ਗਿਆ ਤੇ ਕਿੰਨੀ ਜਲਦੀ ਟੁੱਟ ਗਿਆ। ਔਰ ਜੇ ਰਿਸ਼ਤਾ ਦਿਲੋਂ ਜੁੜ ਜਾਵੇ ਕਿਤੇ, ਜਾਂ ਜਿਸ ਟਾਈਮ 'ਚ ਅਸੀਂ ਉਸ ਰਿਸ਼ਤੇ ਦੇ ਨਾਲ ਰਹਿੰਦੇ ਆ, ਉਸ ਟਾਈਮ 'ਚ ਅਸੀਂ ਦਿਲੋਂ ਜੁੜ ਗਏ ਆ, ਦੋਨੋਂ ਸਾਈਡਸ ਉੱਤੇ ਕੋਈ ਵੀ ਇੱਕ ਵੀ ਪਰਸਨ ਉਹਦੇ ਉੱਤੇ ਦਿਲੋਂ ਜੁੜ ਗਿਆ ਹੈ। ਦਿਲੋਂ ਜੁੜਨ ਦਾ ਮਤਲਬ ਇਹ ਹੈ ਕਿ ਕਾਫੀ ਟਾਈਮ ਤੱਕ ਉਹ ਜਿਹੜਾ ਇਨਸਾਨ ਹੈ, ਉਹ ਸਦਮੇ ਦੇ ਵਿੱਚ ਰਹਿੰਦਾ ਹੈ। ਉਹਦਾ ਕਰੀਅਰ, ਜੇ ਉਹ ਪੜ੍ਹ ਰਿਹਾ, ਉਹਦੇ ਸਟੱਡੀ ਫੋਕਸ ਤੇ ਨਹੀਂ ਫੋਕਸ ਨਹੀਂ ਕਰ ਪਾਏਗਾ। ਜੇ ਉਹ ਰੁਜ਼ਗਾਰ ਕਰ ਰਿਹਾ ਹੈ, ਕਾਰੋਬਾਰ ਕਰ ਰਿਹਾ, ਜੌਬ ਕਰ ਰਿਹਾ, ਉਹ ਨਹੀਂ ਕਰ ਪਾਏਗਾ ਸਹੀ ਤਰ੍ਹਾਂ। ਜੇ ਬਿਜ਼ਨਸ ਕਰ ਰਿਹਾ, ਉਹ ਨਹੀਂ ਸਹੀ ਤਰ੍ਹਾਂ ਕਰ ਪਾਏਗਾ। ਉਹਦੀ ਮੈਂਟਲੀ ਸਿਚੁਏਸ਼ਨ ਜਿਹੜੀ ਉਹ ਹੀ ਨਹੀਂ ਠੀਕ ਹੋ ਪਾਉਂਦੀ ਹੈਗੀ। ਰਿਸ਼ਤੇ 'ਚ ਜਾਣ ਤੋਂ ਪਹਿਲਾਂ ਵੀ ਹਜ਼ਾਰਾਂ ਵਾਰੀ ਸੋਚੋ ਕਿ ਇਸ ਰਿਸ਼ਤੇ ਦੇ ਵਿੱਚ ਮੈਂ ਜਾਵਾਂ, ਨਾ ਜਾਵਾਂ। ਹਜ਼ਾਰਾਂ ਵਾਰੀ ਉਹਨੂੰ ਟਾਈਮ ਦਿਓ ਉਸ ਰਿਸ਼ਤੇ ਨੂੰ, ਔਰ ਕਾਫੀ ਟਾਈਮ ਤੱਕ, ਮੈਂ ਤੇ ਇਹ ਗੱਲ ਕਵਾਂਗੀ, ਉਹਨੂੰ ਲੰਬਾ ਲੈ ਕੇ ਜਾਓ ਰਿਸ਼ਤੇ ਨੂੰ। ਕੋਈ ਦੋ ਸਾਲ, ਦੋ ਸਾਲ ਉਸ ਰਿਸ਼ਤੇ ਨੂੰ ਇੱਦਾਂ ਖਿੱਚ ਕੇ ਲੈ ਕੇ ਜਾਓ ਕਿ ਉਹਦੇ ਨਾਲ ਬਹੁਤ ਜ਼ਿਆਦਾ ਅਟੈਚ ਨਾ ਹੋਇਆ ਜਾਏ। ਪਰ ਉਸ ਦਿਨ ਅਟੈਚ ਹੋਵੋ ਜਿਸ ਦਿਨ ਤੁਹਾਨੂੰ ਸ਼ੋਰਿਟੀ ਹੋ ਜਾਏ ਕਿ ਮੈਂ ਇਸ ਰਿਸ਼ਤੇ ਵਿੱਚ ਜਾਵਾਂਗਾ ਜਾਂ ਜਾਵਾਂਗੀ ਤਾਂ ਵਾਪਸ ਨਹੀਂ ਆਉਣਾ ਪਏਗਾ, ਮੈਨੂੰ ਰੋਣਾ ਨਹੀਂ ਪਏਗਾ, ਮੈਨੂੰ ਪਛਤਾਉਣਾ ਨਹੀਂ ਪਏਗਾ, ਮੈਂ ਇੰਨਾ ਕੁ ਤਿਆਰ ਹਾਂ ਇਸ ਰਿਸ਼ਤੇ ਨੂੰ ਨਿਭਾਉਣ ਵਾਸਤੇ। ਤੁਸੀਂ ਇਹ ਨਾ ਸੋਚੋ ਕਿ ਅਗਲਾ ਇਨਸਾਨ ਤਿਆਰ ਹੈਗਾ ਕਿ ਨਹੀਂ ਹੈਗਾ ਰਿਸ਼ਤੇ ਨੂੰ ਨਿਭਾਉਣ ਵਾਸਤੇ। ਤੁਸੀਂ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਤਿਆਰ ਕਰੋ ਕਿ ਇਹਦੇ ਵਿੱਚ ਆ ਆ ਨੈਗੇਟਿਵ ਨੇ ਤੇ ਇਹ ਇਹ ਪੋਜ਼ਿਟਿਵ ਹੈ। ਇਹਦੇ ਵਿੱਚ ਨੈਗੇਟਿਵ ਪੋਜ਼ਿਟਿਵ ਦੋਨੋਂ ਦਾ ਇੱਕ ਵਾਰੀ ਐਨਾਲਿਸਿਸ ਕਰਕੇ ਫਿਰ ਉਸ ਰਿਸ਼ਤੇ ਦੇ ਅੰਦਰ ਐਂਟਰ ਕਰੋ। ਜਦੋਂ ਫਿਰ ਤੁਸੀਂ ਉਸ ਰਿਸ਼ਤੇ ਦੇ ਅੰਦਰ ਐਂਟਰ ਕਰੋਗੇ ਤੇ ਇਹ ਚੀਜ਼ ਨੂੰ ਜ਼ਰੂਰ ਸੋਚ ਲਓ ਕਿ ਇਹਨੂੰ ਨਿਭਾਉਣਾ ਮੈਂ ਹੀ ਹਾਂ। ਜਦੋਂ ਦੋਨਾਂ ਧਿਰਾਂ ਦੇ ਵਿੱਚ ਇਹ ਹੋਏਗਾ ਕਿ ਇਹਨੂੰ ਨਿਭਾਉਣਾ ਮੈਂ ਹੀ ਹਾਂ, ਤਾਂ ਫਿਰ ਰਿਸ਼ਤਾ ਨਿਭਦਾ ਹੈ। ਜਦੋਂ ਅਸੀਂ ਅਸ ਹਰ ਟਾਈਮ ਕਹੀਏ ਕਿ ਉਹਨੇ ਇਹ ਕੀਤਾ, ਮੈਂ ਇਹ ਕੀਤਾ, ਮੈਂ ਆਹ ਨਹੀਂ ਕੀਤਾ ਤੇ ਉਹਨੇ ਇਹ ਨਹੀਂ ਕੀਤਾ, ਤੇ ਫਿਰ ਉਹ ਰਿਸ਼ਤਾ ਨਹੀਂ ਰਹਿੰਦਾ। ਫਿਰ ਕਿਸੇ ਟਾਈਮ ਇਹ ਦੇਖੀਦਾ ਕਿ ਉਤਰਾਅ ਚੜ੍ਹਾਅ ਜ਼ਿੰਦਗੀ ਦਾ ਨਾਂ ਹੈ। ਉਤਰਾਅ ਚੜ੍ਹਾਅ ਜਦੋਂ ਵੀ ਆਉਂਦਾ ਹੈ ਤਾਂ ਬੰਦਾ ਉਹਦੇ ਨਾਲ ਖੜ੍ਹ ਜਾਂਦਾ ਹੈ। ਦੋਨੋਂ ਸਾਈਡਾਂ ਇੱਕ ਦੂਸਰੇ ਦੇ ਨਾਲ ਖਲੋਤੀਆਂ ਹੁੰਦੀਆਂ ਨੇ। ਜਦੋਂ ਦੋਨੋਂ ਸਾਈਡਾਂ ਇੱਕ ਦੂਸਰੇ ਨਾਲ ਖਲੋਤੀਆਂ ਹੁੰਦੀਆਂ, ਫਿਰ ਰਿਸ਼ਤਾ ਕਿਤੇ ਵੀ ਨਹੀਂ ਜਾਂਦਾ। ਅੱਜ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਲੜਕੇ ਆਪਣੇ ਆਪ ਨੂੰ ਚੇਂਜ ਹੀ ਨਹੀਂ ਕਰਦੇ ਪਏ। ਲੜਕੀਆਂ ਨੇ ਤਾਂ ਬਹੁਤ ਜ਼ਿਆਦਾ ਚੇਂਜ ਕਰ ਲਿਆ, ਜੌਬਸ ਕਰ ਰਹੀਆਂ, ਪਹਿਲੇ ਤੇ ਇੰਡੀਪੈਂਡੈਂਟ ਨਹੀਂ ਸੀ, ਹੁਣ ਫਾਈਨੈਂਸ਼ੀਅਲ ਇੰਡੀਪੈਂਡੈਂਟ ਵੀ ਇਹਨਾਂ ਕੋਲ, ਇਮੋਸ਼ਨਲ ਵੀ ਬਹੁਤ ਸਟਰੋਂਗ ਹੋਈਆਂ ਨੇ ਲੜਕੀਆਂ।
ਹਰ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਇਹਨਾਂ ਨੇ, ਪਹਿਲਾਂ ਤਾਂ ਹੁੰਦਾ ਸੀਗਾ ਕਿ ਹਸਬੈਂਡ ਹੀ ਕਿਤੇ ਨਾ ਕਿਤੇ ਲੈ ਕੇ ਜਾਂਦਾ ਸੀ ਵਾਈਫ ਨੂੰ ਸਾਈਕਲ ਤੇ ਜਾਂ ਸਕੂਟਰ ਤੇ, ਬਟ ਕਿ ਇਸ ਟਾਈਮ ਤੇ ਦੇਖਿਆ ਜਾਵੇ ਹਰ ਇੱਕ ਵਹੀਕਲ ਵਗੈਰਾ ਵੀ ਲੜਕੀਆਂ ਚਲਾਉਂਦੀਆਂ ਨੇ, ਜਾਂਦੀਆਂ ਪਈਆਂ ਨੇ, ਕੋਈ ਡਿਪੈਂਡੈਂਟ ਨਹੀਂ ਰਹੇ ਉਹ। ਪਰ ਉਹਦੇ ਉੱਤੇ ਲੜਕੀਆਂ ਨੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਜਿੰਨਾ ਚੇਂਜ ਕਰਨਾ ਚਾਹੀਦਾ ਸੀ ਓਨਾ ਕੀਤਾ ਹੀ ਨਹੀਂ ਆ। ਆਪਣੇ ਆਪ ਨੂੰ ਫਾਈਨੈਂਸ਼ੀਅਲ ਸਟਰੋਂਗ ਕਰਨ ਦੀ ਕੋਸ਼ਿਸ਼ ਕਰੋ, ਸਟੱਡੀ ਉੱਤੇ ਫੋਕਸ ਕਰੋ, ਆਪਣਾ ਕਰੀਅਰ ਸਹੀ ਕਰੋ, ਪਿਆਰ ਦਿਓ, ਇਮੋਸ਼ਨਲ ਟੱਚ ਦਿਓ। ਜਦੋਂ ਤੁਸੀਂ ਇਹ ਸਾਰਾ ਕੁਝ ਦਿੰਦੇ ਹੋ ਤਾਂ ਤੁਹਾਡਾ ਰਿਸ਼ਤਾ ਆਟੋਮੈਟਿਕਲੀ ਸਹੀ ਰਹਿੰਦਾ ਹੈ। ਜਦੋਂ ਇਹ ਸਾਰੀ ਜ਼ਿੰਮੇਵਾਰੀ ਲੜਕੀ ਦੇ ਉੱਤੇ ਇੱਕ ਰਹਿਣ ਦਿਆਂਗੇ, ਜਦੋਂ ਮੈਰਿਜ ਵੀ ਹੋ ਜਾਂਦੀ ਹੈ, ਬੱਚੇ ਵੀ ਸਾਂਭੇ, ਪੇਰੈਂਟਸ ਵੀ ਸਾਂਭੇ, ਸਾਡੇ ਆ ਕੇ ਸਾਡੇ ਰਿਸ਼ਤੇਦਾਰਾਂ ਨੂੰ ਵੀ ਵੇਖੇ, ਤੇ ਫਿਰ ਉਹ ਇੰਨਾ ਸਭ ਕੁਝ ਕਰ ਹੀ ਨਹੀਂ ਪਾਉਂਦੀ ਹੈਗੀ। ਉਹਨੇ ਆਪਣੇ ਕਰੀਅਰ ਤੇ ਵੀ ਫੋਕਸ ਕਰਨਾ ਹੈ। ਜੇ ਅਸੀਂ ਉਹਨੂੰ ਕੋਆਪਰੇਟ ਨਹੀਂ ਕਰਾਂਗੇ ਤਾਂ ਕਿੰਨਾ ਚਿਰ ਚੱਲੇਗੀ ਸਾਡੇ ਨਾਲ? ਨਹੀਂ ਨਾ, ਰਿਸ਼ਤਾ ਟੁੱਟ ਹੀ ਜਾਊਗਾ। ਇਸ ਤਰ੍ਹਾਂ ਅਸੀਂ ਜਦੋਂ ਚੱਲਦੇ ਹਾਂ ਤਾਂ ਉਸ ਟਾਈਮ ਦੇ ਉੱਤੇ ਕਿਸੇ ਟਾਈਮ ਅਸੀਂ ਇੱਕ ਦੂਸਰੇ ਰਿਸਪੈਕਟੇਬਲ ਵਰਡਸ ਨਹੀਂ ਯੂਜ਼ ਕਰਦੇ। ਅੱਜ ਕੱਲ੍ਹ ਇਹ ਫੈਸ਼ਨ ਹੈ ਕਿ ਅਸੀਂ ਇੱਕ ਦੋ ਹਸਬੈਂਡ ਵਾਈਫ ਰਿਸਪੈਕਟੇਬਲ ਵਰਡ ਜਿਹੜੇ ਯੂਜ਼ ਕਰਨੇ ਬੰਦ ਕਰ ਦਿੱਤੇ ਆ। ਅੱਗੇ ਹੁੰਦਾ ਸੀ ਸਰਦਾਰਨੀ ਜੀ ਜਾਂ ਸਰਦਾਰ ਸਾਹਿਬ ਕਹਿ ਕੇ ਬੁਲਾਇਆ ਜਾਂਦਾ ਸੀ, ਜਾਂ ਬੱਚਿਆਂ ਦੇ ਫਾਦਰ ਕਹਿ ਕੇ, ਬੱਚਿਆਂ ਦੀ ਮਦਰ ਕਹਿ ਕੇ ਬੁਲਾਇਆ ਜਾਂਦਾ ਸੀ। ਮੈਂ ਨਾਮ ਲੈਣ ਨੂੰ ਗਲਤ ਨਹੀਂ ਕਹਿੰਦੀ, ਪਰ ਨਾਮ ਨੂੰ ਵੀ ਇੱਕ ਇੱਜ਼ਤ ਨਾਲ ਬੁਲਾਇਆ ਜਾ ਸਕਦਾ ਨਾ, ਛੋਟੀ ਜਿਹੀ ਇੱਜ਼ਤ ਦੇ ਦਈਏ। ਰਿਸ਼ਤੇ ਦੀ ਇੱਕ ਦੂਸਰੇ ਦੇ ਸਾਹਮਣੇ ਇੱਜ਼ਤ, ਚਾਰ ਲੋਕਾਂ 'ਚ ਵੀ ਬੈਠੇ ਜਦੋਂ ਅਸੀਂ ਗੱਲ ਕਰਦੇ ਤੇ ਇੱਜ਼ਤ ਦੇਣ ਨਾਲ ਸਾਡੀ ਆਪਣੀ ਇੱਜ਼ਤ ਵੀ ਜਿਹੜੀ ਕਿਤੇ ਨਾ ਕਿਤੇ ਵੱਧਦੀ ਆ। ਹਾਂ, ਇਹ ਗੱਲ ਹੋ ਸਕਦਾ ਕ੍ਰਿਟੀਸਾਈਜ਼ ਕਰ ਸਕਦੀ ਅੱਜ ਦੀ ਜਨਰੇਸ਼ਨ ਕਿ ਇਹ ਜਨਾਨੀ ਤਾਂ ਪੁਰਾਣੀ ਆ, ਇਹਨਾਂ ਦੇ ਟਾਈਮ 'ਚ ਤਾਂ ਇਹ ਚੱਲਦਾ ਸੀਗਾ। ਪਰ ਜਦੋਂ ਕੋਈ ਚੰਗੀ ਚੀਜ਼ ਹੋਵੇ ਨਾ, ਉਹ ਪੁਰਾਣੀ ਹੋਵੇ ਨਵੀਂ ਹੋਵੇ, ਫੜ ਕੇ ਰੱਖ ਲੈਣੀ ਚਾਹੀਦੀ ਕੋਲ, ਕਿਉਂਕਿ ਉਹ ਜਿਹੜੀ ਚੀਜ਼ ਚੰਗੀ ਚੀਜ਼ ਹੈ ਨਾ, ਉਹੀ ਸਾਡੇ ਕੰਮ ਵੀ ਆਉਂਦੀ ਆ। ਕਿਸੇ ਟਾਈਮ ਸਾਡੇ ਘਰਾਂ ਦੇ ਵਿੱਚ ਪਤਾ ਕੀ ਹੁੰਦਾ ਹੈ, ਅਸੀਂ ਰਿਸ਼ਤੇਦਾਰ ਹੁੰਦੇ ਆ, ਕੋਈ ਇੱਧਰ ਦੀ ਗੱਲ ਕਰਦਾ, ਕੋਈ ਉੱਧਰ ਦੀ ਗੱਲ ਕਰਦਾ, ਕੋਈ ਪੋਜ਼ੀਟਿਵ ਤੇ ਕਹਿੰਦਾ ਹੀ ਨਹੀਂ ਹੈ, ਨੈਗੇਟਿਵ ਵੀ ਤੁਹਾਡੇ ਪਾਰਟਨਰ ਨੂੰ ਕਹਿੰਦਾ। ਜਦੋਂ ਤੁਸੀਂ ਉਸੇ ਟਾਈਮ ਉਹ ਸੁਣੋਗੇ ਨਹੀਂ, ਸੁਣਨਾ ਸੁਣਨਾ ਜਾਂ ਉੱਠ ਕੇ ਚਲੇ ਜਾਓਗੇ ਜਾਂ ਆਪਣੇ ਪਾਰਟਨਰ ਲਈ ਨੈਗੇਟਿਵ ਨਹੀਂ ਹੋਵੋਗੇ, ਤੇ ਫਿਰ ਤੁਹਾਡਾ ਰਿਸ਼ਤਾ ਨਹੀਂ ਖਰਾਬ ਹੁੰਦਾ। ਮੈਂ ਕਹਿੰਦੀ ਹੁੰਦੀ ਹਾਂ, ਲੋਕ ਕਹਿੰਦੇ ਆ ਨਾ ਇੱਧਰੋਂ ਸੁਣੋ ਤੇ ਇੱਧਰੋਂ ਕੱਢ ਦਿਓ, ਪਰ ਤੁਸੀਂ ਇਹਨਾਂ ਦੋਨਾਂ ਕੰਨਾਂ ਦੇ ਵਿੱਚ ਇੱਕ ਗੱਲ ਦਾ ਐਨਾਲਿਸਿਸ ਕੀਤਾ ਕਿ ਇਹ ਦੋ ਕੰਨ ਹੈ, ਇੱਧਰੋਂ ਆਇਆ ਇੱਧਰ ਗਿਆ, ਵਿੱਚ ਦਿਮਾਗ ਵੀ ਆਇਆ, ਦਿਮਾਗ ਨੇ ਉਹਨੂੰ ਆਬਜ਼ਰਵ ਕਰ ਲਿਆ। ਫਿਰ ਨੈਗੇਟਿਵ ਨਾ ਸੁਣੋ ਆਪਣੇ ਪਾਰਟਨਰ ਲਈ ਕਦੇ। ਜਦੋਂ ਤੁਸੀਂ ਨੈਗੇਟਿਵ ਸੁਣੋਗੇ ਨਹੀਂ, ਤੁਸੀਂ ਕਦੇ ਵੀ ਨੈਗੇਟਿਵ ਨਹੀਂ ਹੋਵੋਗੇ, ਪੋਜ਼ੀਟਿਵ ਰਹੋਗੇ ਉਹਦੇ ਲਈ। ਤੇ ਜਦੋਂ ਸੋਚੋ ਉਦੋਂ ਵੀ ਉਹਦੇ ਲਈ ਪੋਜ਼ੀਟਿਵ ਜ਼ਰੂਰ ਸੋਚੋ, ਕਿਉਂਕਿ ਜਿੰਨਾ ਤੁਸੀਂ ਪੋਜ਼ੀਟਿਵ ਹੁੰਦੇ ਜਾਓਗੇ ਨਾ, ਓਨੇ ਪੋਜ਼ੀਟਿਵ ਤੁਹਾਡਾ ਰਿਸ਼ਤਾ ਹੁੰਦਾ ਜਾਏਗਾ। ਜਿੰਨਾ ਤੁਸੀਂ ਨੈਗੇਟਿਵ ਸੋਚੋਗੇ, ਨੈਗੇਟਿਵ ਸੁਣੋਗੇ, ਓਨਾ ਤੁਹਾਡਾ ਰਿਸ਼ਤਾ ਨੈਗੇਟਿਵ ਹੁੰਦਾ ਜਾਏਗਾ। ਇੱਕ ਚੀਜ਼ ਹੋਰ ਹੈ ਕਿ ਜਿਹੜੀ ਲੜਕੇ ਹੈ ਨਾ, ਉਹਨਾਂ ਥੋੜ੍ਹੇ ਇਮੋਸ਼ਨਲ ਘੱਟ ਹੁੰਦੇ ਆ ਤੇ ਲੜਕੀਆਂ ਬਹੁਤ ਇਮੋਸ਼ਨਲ। ਆਪਣੇ ਰਿਸ਼ਤੇ ਨੂੰ ਵਧੀਆ ਕਰਨ ਵਾਸਤੇ ਇਮੋਸ਼ਨਲ ਟੱਚ ਜ਼ਰੂਰ ਦੇ ਕੇ ਰੱਖੋ। ਜਦੋਂ ਅਸੀਂ ਉਹਦੀ ਗੱਲ ਸੁਣਦੇ ਹਾਂ, ਉਹਨੂੰ ਪਿਆਰ ਨਾਲ ਪਲੋਸਦੇ ਹਾਂ, ਉਹਨੂੰ ਪਿਆਰ ਨਾਲ ਕੋਲ ਬਿਠਾਉਂਦੇ ਹਾਂ, ਉਹਦੇ ਵਿੱਚ ਉਹ ਜਿਹੜਾ ਰਿਸ਼ਤਾ ਵਧੀਆ ਹੁੰਦਾ ਹੈ, ਕਿਉਂਕਿ ਲੜਕੀਆਂ ਨੂੰ ਇਮੋਸ਼ਨਲ ਟੱਚ ਬਹੁਤ ਚੰਗਾ ਲੱਗਦਾ। ਛੋਟੀਆਂ ਛੋਟੀਆਂ ਗੱਲਾਂ ਨੇ, ਕੋਈ ਫਿਜ਼ੀਕਲ ਨੀਡਸ ਹੈ, ਉਹਨਾਂ ਦਾ ਵੀ ਧਿਆਨ ਰੱਖਿਆ ਕਰੋ, ਕਿਉਂਕਿ ਇਸ ਰਿਸ਼ਤੇ ਵਿੱਚ ਇਹ ਵੀ ਚੀਜ਼ ਬਹੁਤ ਜ਼ਿਆਦਾ ਜ਼ਰੂਰੀ, ਸਭ ਤੋਂ ਅਹਿਮ ਹੈ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਅਸੀਂ ਜਦੋਂ ਇੱਕ ਦੂਸਰੇ ਲਈ ਧਿਆਨ ਰੱਖਾਂਗੇ, ਸਾਡਾ ਰਿਸ਼ਤਾ ਬਹੁਤ ਵਧੀਆ ਰਹੇਗਾ। ਆਪਣੇ ਆਪ ਤੇ ਫਿਰ ਕਵਾਂਗੀ, ਫੋਕਸ ਜ਼ਰੂਰ ਕਰਿਆ ਕਰੋ। ਫੀਮੇਲ ਸਪੈਸ਼ਲੀ ਅੱਜ ਕੱਲ੍ਹ ਤਾਂ ਬਹੁਤ ਕਰਨਾ ਸ਼ੁਰੂ ਹੋਈਆਂ ਲੜਕੀਆਂ, ਪਰ ਹੋਰ ਕਰਿਆ ਕਰੋ, ਨਿਖਾਰ ਕੇ ਰੱਖੋ ਆਪਣੇ ਆਪ ਨੂੰ, ਕਿਸੇ ਹੋਰ ਲਈ ਨਹੀਂ, ਆਪਣੇ ਆਪ ਲਈ। ਤੇ ਸ਼ੀਸ਼ੇ ਅੱਗੇ ਦਸ ਮਿੰਟ ਜ਼ਰੂਰ ਲਾਇਆ ਕਰੋ, ਆਪਣੇ ਆਪ ਨੂੰ ਦੀ ਤਾਰੀਫ ਜ਼ਰੂਰ ਕਰਿਆ ਕਰੋ। Thank you, Allah Hafiz, bye bye.